ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਪੰਜ ਦੋਸਤ ਘੁੰਮਣ ਦੇ ਲਈ ਜਾਂਦੇ ਆ। ਉਹ ਸੋਚਦੇ ਵੀ ਅਸੀਂ ਕੋਈ ਇਹੋ ਜਿਹੀ ਜਗ੍ਹਾ ਤੇ ਘੁੰਮਣ ਜਾਈਏ ਜਿੱਥੇ ਅਸੀਂ ਇੱਕ ਦੂਜੇ ਦੇ ਨਾਲ ਟਾਈਮ ਸਪੈਂਡ ਕਰ ਸਕੀਏ। ਤੇ ਉਹ ਸੋਚਦੇ ਆ ਵੀ ਆਪਾਂ ਨਾ ਸਮੁੰਦਰ ਦੇ ਵਿੱਚ ਬੋਟਿੰਗ ਦੇ ਲਈ ਜਾਂਦੇ ਆ। ਤੇ ਉਹ ਆਪਣੀ ਬੋਟ ਲੈ ਜਾਂਦੇ ਆ ਤੇ ਪੰਜ ਦੋਸਤ ਉਹ ਪੰਜੇ ਜਾਣੇ ਸਵਾਰ ਹੋ ਕੇ ਸਮੁੰਦਰ ਦੇ ਲਈ ਨਿਕਲ ਜਾਂਦੇ ਆ। ਤੇ ਉਹ ਜਾਈ ਜਾਂਦੇ, ਜਾਈ ਜਾਂਦੇ, ਕਾਫੀ ਦੂਰ ਉਹ ਚਲੇ ਜਾਂਦੇ, ਨਾਲੇ ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ ਉਹ ਚੱਲੀ ਜਾਂਦੇ ਆ। ਤੇ ਇੱਕਦਮ ਹੀ ਅਚਾਨਕ ਹੀ ਸਮੁੰਦਰ ਦੇ ਵਿੱਚ ਨਾ ਤੂਫਾਨ ਆਉਣਾ ਸ਼ੁਰੂ ਹੋ ਜਾਂਦਾ ਵਾ, ਵੱਡੀਆਂ ਲਹਿਰਾਂ ਆਉਣ ਲੱਗ ਜਾਂਦੀਆਂ ਵਾ। ਤੇ ਜਦੋਂ ਉਹ ਦੇਖਦੇ ਆਪਣੇ ਬਚਾਅ ਦੇ ਲਈ ਬਹੁਤ ਕੁਝ ਉਹ ਕਰਦੇ ਆ ਵੀ ਅਸੀਂ ਇਸ ਲਹਿਰਾਂ ਚੋਂ ਨਿਕਲ ਕੇ ਘਰ ਨੂੰ ਵਾਪਸ ਜਾ ਸਕੀਏ, ਪਰ ਨਹੀਂ, ਜਿਹੜਾ ਉਹ ਤੂਫਾਨ ਬਹੁਤ ਹੀ ਜ਼ਿਆਦਾ ਤੇਜ਼ ਹੋ ਜਾਂਦਾ ਵਾ ਤੇ ਉਹ ਲਹਿਰਾਂ ਦੇ ਵਿੱਚ ਜਿਹੜੀ ਉਹਨਾਂ ਦੀ ਕਿਸ਼ਤੀ ਹੁੰਦੀ ਆ, ਬੋਟ ਹੁੰਦੀ ਆ, ਉਹ ਉਲਟ ਜਾਂਦੀ ਆ। ਤੇ ਜਿਹੜੇ ਉਹਨਾਂ ਵਿੱਚੋਂ ਚਾਰ ਦੋਸਤ ਜਿਹੜੇ ਹੁੰਦੇ ਆ ਉਹ ਮਰ ਜਾਂਦੇ ਆ ਤੇ ਇੱਕ ਜਣਾ ਬਚ ਜਾਂਦਾ ਵਾ। ਤੇ ਜਿਹੜਾ ਇੱਕ ਜਣਾ ਬਚ ਜਾਂਦਾ ਉਹ ਵੀ ਆਪਦੇ ਬਚਾਅ ਦੇ ਲਈ ਬਹੁਤ ਕੁਝ ਕਰਦਾ ਵਾ, ਤੇ ਪਰ ਜਿਹੜੀਆਂ ਸਮੁੰਦਰ ਦੀਆਂ ਤੇਜ਼ ਲਹਿਰਾਂ ਉਹਨੂੰ ਕਿਸੇ ਟਾਪੂ ਤੇ ਲੈ ਜਾਂਦੀਆਂ ਵਾ। ਤੇ ਜਦੋਂ ਉਹ ਉਸ ਟਾਪੂ ਤੇ ਚਲਾ ਜਾਂਦਾ ਵਾ ਤੇ ਬਹੁਤ ਜ਼ਿਆਦਾ ਉਦਾਸ ਹੁੰਦਾ, ਬਹੁਤ ਜ਼ਿਆਦਾ ਰੋਂਦਾ ਕੁਰਲਾਉਂਦਾ, ਆਪਦੇ ਦੋਸਤਾਂ ਨੂੰ ਆਵਾਜ਼ਾਂ ਮਾਰਦਾ ਵੀ ਸ਼ਾਇਦ ਜਿਵੇਂ ਮੈਂ ਬਚ ਗਿਆ ਵਾਂ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਬਚ ਗਿਆ ਹੋਵੇ ਵੀ ਜਿਹੜਾ ਇੱਥੇ ਮੇਰੇ ਕੋਲ ਆ ਜਾਊਗਾ ਮੇਰੀ ਆਵਾਜ਼ ਨੂੰ ਸੁਣ ਕੇ। ਬਹੁਤ ਉੱਚੀ ਉੱਚੀ ਰੌਲਾ ਪਾਉਂਦਾ, ਰੋਂਦਾ ਕੁਰਲਾਉਂਦਾ ਵਾ, ਪਰ ਨਹੀਂ, ਉਹ ਪੰਜਾਂ ਦੇ ਵਿੱਚੋਂ ਇਕੱਲਾ ਹੀ ਬਚਦਾ ਵਾ ਤੇ ਉਹ ਉਸ ਟਾਪੂ ਤੇ ਚਲਾ ਜਾਂਦਾ ਵਾ। ਤੇ ਫਿਰ ਉਹ ਇੱਕ ਦਿਨ ਉਡੀਕਦਾ ਵਾ ਵੀ ਸ਼ਾਇਦ ਕੀ ਪਤਾ ਕਿਵੇਂ ਨਾ ਕਿਵੇਂ ਇੱਥੇ ਕੋਈ ਕਿਸ਼ਤੀ, ਜਿਵੇਂ ਅਸੀਂ ਬੋਟਿੰਗ ਦੇ ਲਈ ਆਏ ਸੀਗੇ, ਵੀ ਕੋਈ ਹੋਰ ਆਵੇ ਤੇ ਮੈਨੂੰ ਬਚਾ ਲਵੇ, ਹਨਾ। ਡੇਲੀ ਡੇਲੀ ਉਹ ਬਹੁਤ ਦਿਨ ਉਹ ਇਦਾਂ ਹੀ ਉਡੀਕ ਕਰਦਾ ਵਾ ਤੇ ਪਰ ਆਪਣੇ ਖਾਣ ਪੀਣ ਦਾ ਇੰਤਜ਼ਾਮ ਉੱਥੇ ਹੀ ਕਰ ਲੈਂਦਾ, ਕਿਉਂਕਿ ਉਹ ਭੁੱਖਾ ਤਾਂ ਰਹਿ ਨਹੀਂ ਸਕਦਾ ਹੁੰਦਾ। ਨਾਰੀਅਲ ਦਾ ਪਾਣੀ ਪੀ ਕੇ ਤੇ ਮੱਛੀਆਂ ਖਾ ਕੇ ਉਹ ਗੁਜ਼ਾਰਾ ਕਰਨ ਲੱਗ ਜਾਂਦਾ ਵਾ। ਕਾਫੀ ਦਿਨ ਜਦੋਂ ਉਹਨੂੰ ਬੀਤ ਜਾਂਦੇ ਤਾਂ ਉਹ ਸੋਚਦਾ ਵੀ ਹੁਣ ਮੈਨੂੰ ਕੋਈ ਵੀ ਨਹੀਂ ਲੈਣ ਆਊਗਾ, ਵੀ ਮੈਨੂੰ ਤਾਂ ਲੱਗਦਾ ਇੱਥੇ ਹੀ ਰਹਿਣਾ ਪੈਣਾ ਵਾ। ਤੇ ਉਹ ਟਾਪੂ ਤੇ ਜਿਹੜੇ ਕਾਫੀ ਜਿਵੇਂ ਸਮੁੰਦਰੀ ਜਹਾਜ਼ ਜਿਵੇਂ ਸਮੁੰਦਰ ਦੇ ਵਿੱਚ ਡੁੱਬ ਡੁੱਬ ਜਾਂਦੇ ਆ, ਹਨਾ, ਟੁੱਟੀਆਂ ਭੱਜੀਆਂ ਚੀਜ਼ਾਂ ਉਹ ਟਾਪੂ ਤੇ ਜਿਵੇਂ ਲਹਿਰਾਂ ਦੇ ਨਾਲ ਆ ਜਾਂਦੀਆਂ ਵਾ ਕਿਨਾਰੇ ਤੇ, ਜਿਵੇਂ ਆਪਾਂ ਕਹਿ ਦਿੰਦੇ ਉਵੇਂ ਆ ਜਾਂਦੀਆਂ। ਤੇ ਉਹਨਾਂ ਹੀ ਚੀਜ਼ਾਂ ਨੂੰ ਇਕੱਠਿਆਂ ਕਰਕੇ ਉਹ ਸੋਚਦਾ ਵੀ ਮੈਂ ਨਾ ਇੱਕ ਝੋਪੜੀ ਬਣਾ ਲਵਾਂ ਛੋਟੀ ਜਿਹੀ ਆਪਦੇ ਵਾਸਤੇ, ਵੀ ਛੱਤ ਤਾਂ ਮੈਨੂੰ ਜ਼ਰੂਰੀ ਆ, ਵੀ ਜਦੋਂ ਮੈਨੂੰ ਕੋਈ ਲੈਣ ਆਊਗਾ ਉਦੋਂ ਵੇਖੀ ਜਾਊਗੀ, ਮੈਨੂੰ ਤਾਂ ਲੱਗਦਾ ਜਿਹੜੀ ਮੇਰੀ ਬਾਕੀ ਦੀ ਰਹਿੰਦੀ ਜ਼ਿੰਦਗੀ ਮੈਨੂੰ ਇੱਥੇ ਹੀ ਬਿਤਾਉਣੀ ਪਊਗੀ। ਤੇ ਇੰਨੀ ਗੱਲ ਸੋਚਦੇ ਉਹ ਹੌਲੀ ਹੌਲੀ ਆਪਣੀ ਝੋਪੜੀ ਨੂੰ ਬਣਾਉਣਾ ਸ਼ੁਰੂ ਕਰ ਦਿੰਦਾ ਵਾ। ਕੁਝ ਦਿਨ ਆਈਂ ਕਰਦਾ ਵਾ, ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰਨ ਜਾਂਦਾ, ਆ ਕੇ ਉਹ ਫੇਰ ਆਪਣੀ ਝੋਪੜੀ ਦੇ ਕੰਮ ਨੂੰ ਲੱਗ ਜਾਂਦਾ ਵਾ। ਤੇ ਥੋੜੇ ਦਿਨਾਂ ਦੇ ਵਿੱਚ ਹੀ ਉਹ ਆਪਣੀ ਝੋਪੜੀ ਨੂੰ ਖੜਿਆਂ ਕਰ ਲੈਂਦਾ ਵਾ। ਤੇ ਫਿਰ ਉਸ ਤੋਂ ਬਾਅਦ ਕੁਝ ਕੁ ਮਤਲਬ ਕਿ ਉਹਦੀ ਜ਼ਿੰਦਗੀ ਸੌਖੀ ਹੋ ਜਾਂਦੀ ਆ, ਵੀ ਕਿੱਥੇ ਉਹਦੇ ਕੋਲੇ ਛੱਤ ਵੀ ਨਹੀਂ ਹੁੰਦੀ ਰਹਿਣ ਵਾਸਤੇ, ਤੇ ਹੁਣ ਉਹਦੇ ਕੋਲੇ ਛੋਟੀ ਜਿਹੀ ਛੱਤ ਹੁੰਦੀ ਆ ਵੀ ਜਿੱਥੇ ਉਹ ਮੀਂਹ ਕਣੀ ਦੇ ਵਿੱਚ ਵੀ ਆਪਦਾ ਬਚਾਓ ਕਰ ਸਕਦਾ ਵਾ।
ਤੇ ਇਦਾਂ ਹੀ ਆਪਦੀ ਜ਼ਿੰਦਗੀ ਨੂੰ ਬਤੀਤ ਕਰਨ ਲੱਗਦਾ। ਤੇ ਇੱਕ ਵਾਰ ਡੇਲੀ ਰੂਟੀਨ ਦੇ ਵਾਂਗ ਉਹ ਆਪਣੇ ਖਾਣੇ ਦਾ ਇੰਤਜ਼ਾਮ ਕਰਨ ਦੇ ਲਈ ਜਾਂਦਾ ਵਾ। ਮੱਛੀਆਂ ਫੜਨ ਦੇ ਲਈ ਜਦੋਂ ਉਹ ਜਾਂਦਾ ਵਾ ਤੇ ਉੱਥੋਂ ਮੱਛੀਆਂ ਫੜ ਕੇ ਲੈ ਕੇ ਆਉਂਦਾ, ਨਾਰੀਅਲ ਲੈ ਕੇ ਆਉਂਦਾ ਤੇ ਉਹ ਸੋਚਦਾ ਵੀ ਮੈਂ ਆਪਦੇ ਘਰੇ ਜਾ ਕੇ ਹੀ ਉੱਥੇ ਹੀ ਖਾਊਂ ਪੀਊਂਗਾ, ਵੀ ਮੇਰੇ ਕੋਲ ਹੁਣ ਤਾਂ ਰਹਿਣ ਨੂੰ ਜਗ੍ਹਾ ਹੈਗੀ ਆ। ਤੇ ਉਹ ਜਦੋਂ ਵਾਪਸ ਆਉਂਦਾ ਵਾ ਤੇ ਆਇਆਂ ਨੂੰ ਵੇਖਦਾ ਵੀ ਜਦੋਂ ਮਤਲਬ ਕਿ ਜਦੋਂ ਉਹ ਖਾਣਾ ਲੈਣ ਜਾਂਦਾ ਵਾ ਹਨਾ, ਉਦੋਂ ਬਹੁਤ ਤੇਜ਼ ਮਤਲਬ ਕਿ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਆ, ਤੂਫਾਨ ਆਉਣ ਲੱਗ ਜਾਂਦਾ ਵਾ, ਬਾਰਿਸ਼ ਹੋਣ ਲੱਗ ਜਾਂਦੀ ਆ ਤੇ ਇੱਕਦਮ ਹੀ ਅਸਮਾਨੀ ਬਿਜਲੀ ਡਿੱਗ ਕੇ ਜਿਹੜੀ ਉਹਦੀ ਝੋਪੜੀ ਹੁੰਦੀ ਉਹ ਜਲ ਕੇ ਰਾਖ ਹੋ ਜਾਂਦੀ ਆ। ਤੇ ਇਹ ਗੱਲ ਨੂੰ ਜਦੋਂ ਉਹ ਆ ਕੇ ਵੇਖਦਾ ਵੀ ਮੇਰੀ ਤਾਂ ਝੋਪੜੀ ਬਿਲਕੁਲ ਹੀ ਰਾਖ ਹੋ ਚੁੱਕੀ ਆ, ਤੇ ਫਿਰ ਉੱਥੇ ਹੀ ਸਾਰਾ ਸਮਾਨ ਆਪਣਾ ਸਿੱਟ ਦਿੰਦਾ ਜੋ ਕੁਝ ਵੀ ਉਹ ਲੈ ਕੇ ਆਇਆ ਹੁੰਦਾ, ਤੇ ਬਹੁਤ ਜ਼ਿਆਦਾ ਉੱਚੀ ਉੱਚੀ ਰੋਂਦਾ ਕੁਰਲਾਉਂਦਾ ਵਾ ਤੇ ਆਪਣੇ ਆਪ ਨੂੰ ਕੋਸਦਾ ਵਾ, ਆਪਦੀ ਕਿਸਮਤ ਨੂੰ ਕੋਸਦਾ, ਉਹ ਰੱਬ ਨੂੰ ਕੋਸਦਾ ਵਾ। ਉਹ ਸੋਚਦਾ ਵੀ ਮੇਰੀ ਕਿਸਮਤ ਏਡੀ ਮਾੜੀ ਆ ਵੀ ਮੈਂ ਜਿਹੜਾ ਆਪਦੇ ਲਈ ਛੱਤ ਬਣਾਈ ਵੀ ਉਹ ਵੀ ਮੇਰੇ ਕੋਲ ਨਹੀਂ ਰਹੀਗੀ ਹਨਾ। ਤੇ ਫਿਰ ਉਹ ਰੱਬ ਦੇ ਅੱਗੇ ਦੁਹਾਈ ਦਿੰਦਾ, ਰੱਬ ਨੂੰ ਤਾਨੇ ਮਿਹਣੇ ਮਾਰਨਾ ਸ਼ੁਰੂ ਕਰ ਦਿੰਦਾ ਵੀ ਰੱਬਾ ਮੇਰੀ ਜ਼ਿੰਦਗੀ ਤੋਂ ਹੋਰ ਤੂੰ ਕੀ ਭਾਲਦਾ ਵਾ, ਵੀ ਮੈਂ ਤਾਂ ਪਹਿਲਾਂ ਹੀ ਮਰਿਆ ਸੀਗਾ, ਵੀ ਹੁਣ ਤੁਸੀਂ ਹੋਰ ਮੈਨੂੰ ਮਤਲਬ ਕਿ ਮੇਰੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਕਰ ਦਿੱਤਾ, ਵੀ ਇੱਕ ਤਾਂ ਮੇਰੇ ਕੋਲ ਛੱਤ ਸੀ ਉਹ ਵੀ ਤੁਸੀਂ ਖੋਹ ਲਈ ਹਨਾ। ਬਹੁਤ ਜ਼ਿਆਦਾ ਉਸ ਜਗ੍ਹਾ ਤੇ ਉਹ ਰੋਂਦਾ ਕੁਰਲਾਉਂਦਾ ਵਾ ਤੇ ਐਂ ਹੀ ਉਹ ਰੋਂਦਾ ਕੁਰਲਾਉਂਦਾ ਰਾਤ ਨੂੰ ਨਾ ਕੁਛ ਖਾਂਦਾ ਪੀਂਦਾ ਤੇ ਰਾਤ ਹੋ ਜਾਂਦੀ ਆ ਤੇ ਉੱਥੇ ਹੀ ਉਹ ਸੌਂ ਜਾਂਦਾ ਵਾ। ਤੇ ਜਦੋਂ ਅਗਲੀ ਸਵੇਰ ਹੁੰਦੀ ਆ ਹਨਾ, ਤੇ ਸੁਬਾਹ ਸਵੇਰੇ ਹੀ ਉਹਦੇ ਆਸੇ-ਪਾਸੇ ਤਿੰਨ ਚਾਰ ਜਾਣੇ ਖੜੇ ਹੁੰਦੇ ਆ। ਤੇ ਉਹਦੀ ਜਦੋਂ ਅੱਖ ਖੁੱਲਦੀ ਆ, ਇੱਕਦਮ ਉਹਨਾਂ ਇਨਸਾਨਾਂ ਨੂੰ ਉਹ ਦੇਖਦਾ ਵਾ ਤੇ ਇੱਕਦਮ ਭੜਕ ਕੇ ਉੱਠਦਾ ਵਾ ਤੇ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਕੌਣ, ਵੀ ਤੁਸੀਂ ਇੱਥੇ ਕਿਵੇਂ? ਤਾਂ ਉਹ ਉਹਨੂੰ ਅੱਗੋਂ ਜਵਾਬ ਦਿੰਦੇ, ਉਹ ਕਹਿੰਦੇ ਵੀ ਅਸੀਂ ਤੇਰੇ ਬਚਾਓ ਦੇ ਲਈ ਆਏ ਆ, ਵੀ ਤੂੰ ਚੱਲ, ਵੀ ਅਸੀਂ ਤੂੰ ਦੱਸ ਤੇਰਾ ਘਰ ਬਾਰ ਕਿੱਥੇ, ਵੀ ਅਸੀਂ ਤੈਨੂੰ ਉੱਥੇ ਛੱਡ ਦਾਂਗੇ, ਵੀ ਅਸੀਂ ਤੇਰੇ ਬਚਾਓ ਦੇ ਲਈ ਆਏ ਆ। ਤੇ ਉਹ ਇੰਨੀ ਗੱਲ ਸੁਣਦਿਆਂ ਹੀ ਬਹੁਤ ਖੁਸ਼ ਹੁੰਦਾ ਵਾ ਤੇ ਖੁਸ਼ ਹੋ ਕੇ ਉਹਨਾਂ ਦੇ ਨਾਲ ਬੈਠ ਕੇ ਬੋਟ ਦੇ ਵਿੱਚ ਚਲਾ ਜਾਂਦਾ ਵਾ। ਤੇ ਰਸਤੇ ਦੇ ਵਿੱਚ ਉਹ ਸੋਚਦਾ ਤੇ ਉਹ ਫਿਰ ਉਹਨਾਂ ਨੂੰ ਸਵਾਲ ਕਰਦਾ ਵਾ ਵੀ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਮੈਂ ਇਸ ਜਗ੍ਹਾ ਤੇ ਆ? ਤੇ ਉਹ ਉਹਨੂੰ ਅੱਗੋਂ ਦੱਸਦੇ, ਉਹ ਕਹਿੰਦੇ ਵੀ ਸਾਨੂੰ ਕੱਲ ਰਾਤ ਕੋਈ ਫਾਇਰ ਸਿਗਨਲ ਮਿਲਿਆ ਸੀਗਾ, ਵੀ ਧੂੰਏ ਦਾ ਸਿਗਨਲ, ਜਿਵੇਂ ਕਿਤੇ ਅੱਗ ਚੱਲ ਰਹੀ ਆ, ਵੀ ਕਾਫੀ ਜ਼ਿਆਦਾ ਅੱਗ ਮੱਚੀ ਜਾਂਦੀ ਆ, ਤੇ ਉਹ ਸਾਨੂੰ ਸਿਗਨਲ ਮਿਲਿਆ ਸੀ ਤੇ ਉਹ ਸਿਗਨਲ ਦੀ ਲੋਕੇਸ਼ਨ ਨੂੰ ਅਸੀਂ ਟਰੇਸ ਕਰਕੇ ਤੇ ਤੇਰੇ ਕੋਲ ਅਸੀਂ ਪਹੁੰਚੇ ਆ। ਤੇ ਇੰਨੀ ਗੱਲ ਸੁਣਦਿਆਂ ਉਹ ਮਨ ਹੀ ਮਨ ਦੇ ਵਿੱਚ ਮਤਲਬ ਕਿ ਰੱਬ ਦਾ ਧੰਨਵਾਦ ਕਰਦਾ ਵਾ। ਤੇ ਫਿਰ ਉਹ ਇਹ ਚੀਜ਼ ਉਹ ਉਹਨਾਂ ਨੂੰ ਦੱਸਣ ਲੱਗਦਾ ਵੀ ਇਦਾਂ ਕਰਕੇ ਮੈਂ ਤਾਂ ਮਸਾਂ ਹੀ ਝੋਪੜੀ ਬਣਾਈ ਸੀਗੀ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਵਾਹੀ ਜਿਹੜੀ ਸੀਗੀ ਉਹਦੀ ਉਹ ਦੇਣ ਲੱਗਦਾ ਉਹਨਾਂ ਨੂੰ। ਉਹ ਕਹਿੰਦਾ ਵੀ ਮੈਂ ਤਾਂ ਰੱਬ ਨੂੰ ਕੋਸਦਾ ਸੀਗਾ ਤੇ ਪਰ ਜਦੋਂ ਮੈਂ ਰਾਤ ਖਾਣਾ ਲੈਣ ਗਿਆ ਤਾਂ ਮੇਰੇ ਆਉਂਦਿਆਂ ਨੂੰ ਅਸਮਾਨੀ ਬਿਜਲੀ ਡਿੱਗ ਕੇ ਮੇਰੀ ਜਿਹੜੀ ਝੋਪੜੀ ਆ ਜਲ ਚੁੱਕੀ ਤੇ ਉਹਦੇ ਤੋਂ ਤੁਹਾਨੂੰ ਇਹ ਸਿਗਨਲ ਮਿਲਿਆ ਸੀਗਾ। ਤੇ ਫਿਰ ਉਹ ਰੱਬ ਦਾ ਉੱਚੀ ਉੱਚੀ ਹੱਸ ਕੇ ਉੱਚੀ ਉੱਚੀ ਧੰਨਵਾਦ ਕਰਨ ਲੱਗਦਾ ਕਿ ਰੱਬਾ ਤੇਰਾ ਸ਼ੁਕਰ ਆ ਵੀ ਮੈਂ ਤਾਂ ਬਹੁਤ ਛੋਟਾ ਸੋਚ ਰਿਹਾ ਸੀਗਾ, ਪਰ ਜਿਹੜੀ ਤੇਰੀ ਪਲੈਨਿੰਗ ਸੀ ਮੇਰੇ ਪ੍ਰਤੀ ਉਹ ਬਹੁਤ ਜ਼ਿਆਦਾ ਵੱਡੀ ਸੀਗੀ, ਤੇ ਇਸ ਲਈ ਜੋ ਵੀ ਮੈਂ ਤੁਹਾਨੂੰ ਗਲਤ ਫਲਤ ਬੋਲਿਆ ਵੀ ਉਹਦੇ ਲਈ ਮੈਨੂੰ ਮਾਫ ਕਰੋ ਤੁਸੀਂ, ਹਨਾ। ਤੇ ਇਸ story ਤੋਂ ਆਪਾਂ ਇਹੀ ਸਿੱਖਦੇ ਹਾਂ ਵੀ ਜਦੋਂ ਆਪਾਂ ਕਾਹਲੇ ਪੈ ਜਾਂਦੇ ਹੁਣ ਕਿਸੇ ਵੀ ਕੰਮ ਦੇ ਲਈ, ਆਪਾਂ ਰੱਬ ਦੇ ਅੱਗੇ ਰੋਂਦੇ ਗਿੜਗੜਾਉਂਦੇ ਆ, ਹਨਾ, ਵੀ ਸਾਡੀ ਇਹ ਦੁਆ ਸੁਣੀ ਜਾਵੇ, ਸਾਡੀ ਇਹ ਗੱਲ ਕਿਉਂ ਨਹੀਂ ਮੰਨੀ ਜਾਂਦੀ। ਜੇਕਰ ਕਿਸੇ ਵੀ ਕੰਮ ਦੇ ਲਈ ਦੇਰ ਹੋ ਰਹੀ ਆ ਤਾਂ ਇਹ ਸਮਝੋ ਕਿ ਪਰਮੇਸ਼ਵਰ ਦੀ ਕੋਈ ਬਹੁਤ ਵੱਡੀ ਤੁਹਾਡੇ ਲਈ ਪਲੈਨਿੰਗ ਚੱਲ ਰਹੀ ਆ, ਹਨਾ। ਤੇ ਆਪਾਂ ਇੱਕਦਮ ਰੱਬ ਨਾਲ ਵੀ ਆਪਾਂ ਧੱਕਾ ਕਰਦੇ ਆ ਕਿ ਨਹੀਂ, ਅਸੀਂ ਜਿਹੜੀ ਚੀਜ਼ ਹੁਣੇ ਮੰਗੀ ਆ ਤੇ ਉਹ ਸਾਨੂੰ ਹੁਣੇ ਹੀ ਮਿਲਣੀ ਚਾਹੀਦੀ ਆ। ਪਰਮੇਸ਼ਵਰ ਆਪਾਂ ਨੂੰ ਦਿੰਦਾ ਜ਼ਰੂਰ ਆ, ਰੱਬ ਆਪਾਂ ਨੂੰ ਇੱਕ ਨਾ ਇੱਕ ਦਿਨ ਉਹ ਚੀਜ਼ ਦਿੰਦਾ ਜ਼ਰੂਰ ਆ, ਪਰ ਉਹਦੀ ਪਲੈਨਿੰਗ ਬਹੁਤ ਵੱਡੀ ਹੁੰਦੀ, ਬਸ ਸਾਡਾ ਵਿਸ਼ਵਾਸ ਕਰਨ ਦੀ ਸਾਡੇ ਲਈ ਜ਼ਰੂਰਤ ਹੁੰਦੀ ਆ। ਤੇ ਇੱਕ ਕਹਾਵਤ ਆਪਾਂ ਬਚਪਨ ਤੋਂ ਹੀ ਸੁਣਦੇ ਆਉਂਦੇ ਆ ਕਿ ਰੱਬ ਦੇ ਘਰੇ ਦੇਰ ਹੁੰਦਾ ਅੰਧੇਰ ਨਹੀਂ, ਤੇ ਕਿ ਜੋ ਵੀ ਰੱਬ ਕਰਦਾ ਸਾਡੇ ਲਈ ਬਹੁਤ ਚੰਗਾ ਕਰਦਾ। ਸੋ ਮਿਲਦੇ ਹਾਂ ਕਿਸੇ ਹੋਰ story ਵਿੱਚ, ਧੰਨਵਾਦ।